ਤਰਨਤਾਰਨ ਹਲਕੇ ਦੀ ਸੀਟ ਖਾਲੀ ਐਲਾਨੀ ਜਾਂਦੀ ਏ ਤਾਂ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਉਹ ਪੱਬਾਂ ਭਾਰ ਹੋ ਜਾਂਦੀਆਂ ਨੇ, ਕਮਰ ਕੱਸ ਲੈਂਦੀਆਂ ਨੇ ਜਿਮਨੀ ਚੋਣ ਲੜਨ ਦੀਆਂ।
ਸ਼ੁਰੂ ਤੋਂ ਮੈਂ 92 ਤੋਂ ਸ਼ੁਰੂ ਕੀਤਾ। ਉਦੋਂ ਪਹਿਲਾਂ ਮੇਰੇ ਪਿਤਾ ਜੀ, ਤਾਇਆ ਜੀ ਸਾਰੇ ਇਸ ਪਾਰਟੀ ਨਾਲ ਰਹੇ ਆ। ਉਸ ਤੋਂ ਬਾਅਦ ਸਾਡਾ ਜਿਹੜਾ ਜ਼ਿਲ੍ਹਾ ਉਹ ਤਰਨਤਾਰਨ ਬਣ ਗਿਆ ਹੈ। ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੀ ਮੈਂ ਜ਼ਿਲ੍ਹੇ ਦੀ ਕਮੇਟੀ 'ਚ ਐਜ਼ ਏ ਮੀਤ ਪ੍ਰਧਾਨ ਕੰਮ ਕੀਤਾ ਔਰ ਪੀਪੀਸੀਸੀ ਮੈਂਬਰ ਰਿਹਾ ਔਰ ਇਲੈਕਟਡ ਮੈਂਬਰ ਬਲਾਕ ਗੰਡੀਵਿੰਡ ਤੋਂ ਮੈਂ ਪੀਪੀਸੀਸੀ ਮੈਂਬਰ ਬਣਿਆ। ਉਹ ਤੱਕ ਮੇਰੇ ਕੰਮ ਦਾ ਸਵਾਲ ਆ, ਮੈਂ ਪਹਿਲਾਂ ਸਰਪੰਚ ਰਿਹਾ ਜੀ, ਮੇਰੇ ਘਰ ਦੇ ਵੀ ਸਰਪੰਚ ਰਹੇ ਆ। ਮੇਰੇ ਬ੍ਰਦਰ ਵੱਡੇ ਜਿਹੜੇ ਆ ਅਜਨਾਲੇ ਸੀਗੇ, ਉਹ ਵੀ ਸਰਪੰਚ ਸੀਗੇ। ਮੇਰੇ ਪਿਤਾ ਜੀ ਵੀ 20-25 ਸਾਲ ਸਰਪੰਚ ਰਹੇ। ਮੇਰੇ ਤਾਇਆ ਜੀ ਰਾਜਸਥਾਨ ਦੇ ਵਿੱਚ ਚਾਰ ਬੀਬੀ ਤੋਂ, ਗੰਗਾ ਨਗਰ ਜ਼ਿਲ੍ਹੇ ਦੇ ਪਦਮਪੁਰ ਤਹਿਸੀਲ ਦੇ ਵਿੱਚ ਚਾਰ ਬੀਬੀ ਪਿੰਡ ਆ, ਉੱਥੋਂ ਉਹ ਚਾਰ ਬੀਬੀ ਦੇ ਲਗਾਤਾਰ ਅੱਜ ਤੱਕ ਸਰਪੰਚੀ ਜਿਹੜੀ ਉਹ ਸਾਡੇ ਪਰਿਵਾਰ ਕੋਲ ਤੁਰੀ ਆ ਰਹੀ ਆ। ਤੇ ਵੱਖ-ਵੱਖ ਸੀਐਮਾਂ ਦੇ ਨਾਲ ਵੀ ਮੈਨੂੰ ਮੌਕਾ ਮਿਲਿਆ ਕੰਮ ਕਰਨ ਦਾ। ਸਰਦਾਰ ਬੇਅੰਤ ਸਿੰਘ ਹੋਣਾਂ ਬੜਾ ਮੌਕਾ ਮਿਲਿਆ ਕੰਮ ਕਰਨ ਦਾ। ਫਿਰ ਹਰਚਰਨ ਬਰਾੜ ਜੀ ਆਏ, ਫਿਰ ਬੀਬੀ ਭੱਠਲ ਆਈ ਹੈ। ਹਾਂਜੀ, ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਜੀ ਆਏ ਆ, ਉਹਨਾਂ ਨਾਲ ਵੀ ਕੰਮ ਕਰਨ ਦਾ ਮੌਕਾ ਮਿਲਿਆ ਜੀ। ਉਹਨਾਂ ਨੇ ਮੈਨੂੰ ਜਿਹੜਾ ਮਾਰਕਫੈੱਡ ਦੇ ਵਿੱਚ ਡਾਇਰੈਕਟਰ, 2006 ਚ ਮਾਰਕਫੈੱਡ ਦਾ ਡਾਇਰੈਕਟਰ। 2012 ਤੋਂ ਦਾਅਵੇਦਾਰੀ ਪੇਸ਼ ਕਰਨ ਡਿਆ, 17 'ਚ ਵੀ ਕੀਤੀ ਆ, 22 'ਚ ਵੀ ਕੀਤੀ ਆ ਤੇ ਹੁਣ ਵੀ ਦਾਅਵੇਦਾਰੀ ਪੇਸ਼ ਕਰਦਾ। ਪਰ ਟਿਕਟ ਮਿਲੇ ਜਾਂ ਨਾ ਮਿਲੇ, ਪਾਰਟੀ ਦਾ ਕੰਮ ਹੈ ਵੇਖਣਾ ਕਿਹਨੂੰ ਟਿਕਟ ਦੇਣੀ ਆ, ਕਿਹਨੂੰ ਨਹੀਂ ਦੇਣੀ। ਪਰ ਮੈਂ ਪਾਰਟੀ ਦੀ ਬਗਾਵਤ ਅੱਜ ਤੱਕ ਨਹੀਂ ਕੀਤੀ। ਮੈਂ ਪਾਰਟੀ ਦੇ ਨਾਲ ਰਿਹਾ। ਉਹ ਕੈਂਡੀਡੇਟ ਮੈਨੂੰ ਕਿੱਥੇ ਰੱਖਦਾ, ਕਿੱਥੇ ਨਹੀਂ ਰੱਖਦਾ, ਇਹ ਉਹਦੀ ਮਰਜ਼ੀ ਆ, ਪਰ ਪਾਰਟੀ ਨਹੀਂ ਮੈਂ ਛੱਡੀ। ਅੱਜ ਤੱਕ ਮੈਂ ਆਪਣੀ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ। ਪਰ ਅਸੀਂ 1952 ਤੋਂ ਲੈ ਕੇ ਅੱਜ ਤੱਕ ਪਿੰਡ ਦੀ ਪਾਰਟੀ ਦੀ ਸਰਪੰਚੀ ਲੜਦੇ ਹਾਂ। ਸਾਡੀ ਪਾਰਟੀ ਜਿਹੜੀ ਆ ਕਾਂਗਰਸ ਪਾਰਟੀ ਆ, ਅਸੀਂ ਕਾਂਗਰਸ ਪਾਰਟੀ ਵੱਲੋਂ ਹੀ ਇਲੈਕਸ਼ਨ ਲੜਦੇ ਹਾਂ। ਸਰਕਾਰ ਭਾਵੇਂ ਜਿਹੜੀ ਮਰਜ਼ੀ ਹੋਵੇ, ਸਾਡਾ ਕੈਂਡੀਡੇਟ ਜਿੱਤੇ ਹਾਰੇ, ਉਹ ਵਾਹਿਗੁਰੂ ਦੇ ਅਖਤਿਆਰ ਆ। ਹਾਂ, ਕੈਂਡੀਡੇਟ ਐਸਸੀ ਆ ਜੇ, ਕੋਈ ਆ ਜੇ, ਉਹਦੀ ਜਿਹੜੇ ਖਰਚਾ ਪੱਠਾ ਵਾ, ਉਹ ਤੋਂ ਵੀ ਪਾਰਟੀ ਨੂੰ ਨਹੀਂ ਪਿਛਾਂਹ ਹਟੀਦਾ ਵੀ ਨਹੀਂ, ਉਹ ਅਸੀਂ ਕਰਾਂਗੇ। ਤੇ ਪਾਰਟੀ ਦੇ ਵਰਕਰ ਨੂੰ ਹੀ ਅੱਗੇ ਲਾਈਦਾ ਵੀ ਤੂੰ ਭਈ ਇਲੈਕਸ਼ਨ ਲੜ।
ਤਰਨ ਤਾਰਨ ਹਲਕੇ ਦੀ ਸੀਟ ਖਾਲੀ ਐਲਾਨੀ ਜਾਂਦੀ ਏ ਤਾਂ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਉਹ ਪੱਬਾਂ ਭਾਰ ਹੋ ਜਾਂਦੀਆਂ ਨੇ, ਕਮਰ ਕੱਸ ਲੈਂਦੀਆਂ ਨੇ ਜਿਮਨੀ ਚੋਣ ਲੜਨ ਦੀਆਂ। ਇਸੇ ਤਰ੍ਹਾਂ ਅੱਜ ਅਕਾਲੀ ਦਲ ਵਾਲਿਆਂ ਨੇ ਆਪਣਾ ਜਿਹੜਾ ਉਮੀਦਵਾਰ ਹੈ ਉਹ ਐਲਾਨ ਦਿੱਤਾ ਏ। ਹੌਲੀ ਹੌਲੀ ਦੂਜੀਆਂ ਪਾਰਟੀਆਂ ਵੀ ਆਪਣੇ ਆਪਣੇ ਉਮੀਦਵਾਰ ਐਲਾਨਣ ਦੀ ਤਿਆਰੀ ਦੇ ਵਿੱਚ ਨੇ। ਉਸੇ ਤਰ੍ਹਾਂ ਅੱਜ ਆਪਾਂ ਪਹੁੰਚੇ ਹਾਂ ਸਰਪੰਚ ਮੱਲਾ ਦੇ ਘਰ, ਕਿਉਂਕਿ ਇਹ ਵੀ ਇਹਨਾਂ ਦਾ ਜਿਹੜਾ ਪਰਿਵਾਰ ਹੈ ਲੰਮੇ ਸਮੇਂ ਤੋਂ ਕਾਂਗਰਸ ਦੇ ਨਾਲ ਜੁੜਿਆ ਹੋਇਆ ਏ। ਬੜੇ ਉਤਾਰ ਚੜ੍ਹਾਅ ਆਏ ਨੇ, ਪਰ ਫਿਰ ਵੀ ਚਟਾਨ ਵਾਂਗ ਇਹ ਕਾਂਗਰਸ ਪਾਰਟੀ ਦੇ ਨਾਲ ਖੜ੍ਹੇ ਰਹੇ ਨੇ। ਹੁਣ ਇਹਨਾਂ ਨੇ ਆਪਣੀ ਦਾਅਵੇਦਾਰੀ ਪੇਸ਼ ਕੀਤੀ ਏ। ਆਓ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਲੰਮੇ ਸਮੇਂ ਤੋਂ ਤੁਹਾਡਾ ਜਿਹੜਾ ਪਰਿਵਾਰ ਹੈ ਉਹ ਕਾਂਗਰਸ ਦੇ ਨਾਲ ਜੁੜਿਆ ਏ, ਕਿੱਦਾਂ ਦੇਖਦੇ ਜੋ, ਉਹ ਸਾਰੀ ਆਪਾਂ ਗੱਲਬਾਤ ਕਰਦੇ ਹਾਂ। ਮੱਲਾ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਆਏ ਜੇ, ਮੌਕਾ ਦਿੱਤਾ ਤੇ ਸਾਨੂੰ ਸੁਣਿਆ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਚੈਨਲ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ।
ਮੱਲਾ ਸਾਹਿਬ, ਤੁਸੀਂ ਕਾਫੀ ਲੰਮੇ ਸਮੇਂ ਤੋਂ ਕਾਂਗਰਸ ਦੇ ਨਾਲ ਜੁੜੇ ਜੋ, ਕਿਹੜੀਆਂ ਕਿਹੜੇ ਅਹੁਦੇ ਤੇ ਤੁਸੀਂ ਰਹਿ ਚੁੱਕੇ ਜੋ?
ਵੇਖੋ ਜੀ, ਸ਼ੁਰੂ ਤੋਂ ਮੈਂ 92 ਤੋਂ ਸ਼ੁਰੂ ਕੀਤਾ। ਉਦੋਂ ਪਹਿਲਾਂ ਮੇਰੇ ਪਿਤਾ ਜੀ, ਤਾਇਆ ਜੀ ਸਾਰੇ ਇਸ ਪਾਰਟੀ ਨਾਲ ਰਹੇ ਆ। ਜਦੋਂ ਮੈਂ 92 ਤੋਂ ਸ਼ੁਰੂ ਕੀਤਾ, ਸੁਖਦੇਵ ਸਿੰਘ ਸ਼ਬਾਜਪੁਰੀ ਜਿਹੜੇ ਆ ਉਦੋਂ ਐਮਐਲਏ ਬਣੇ ਆ ਤੇ ਉਹਦੇ ਵਿੱਚ ਮੈਂ ਉਹਨਾਂ ਨਾਲ ਪੋਲੀਟੀਕਲ ਸੈਕਟਰੀ ਰਿਹਾ ਜੀ। ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਬਲਾਕ ਪ੍ਰੈਜ਼ੀਡੈਂਟ ਵੀ ਬਣਵਾਇਆ। ਅਜੀਤ ਸਿੰਘ ਮਾਨ ਸਾਡੇ ਜਿਹੜੇ ਉਹ ਜ਼ਿਲ੍ਹਾ ਅੰਮ੍ਰਿਤਸਰ ਦੇ ਪ੍ਰਧਾਨ ਹੁੰਦੇ ਸੀ। ਉਸ ਤੋਂ ਬਾਅਦ ਸਰਕਾਰੀਆ ਸਾਹਿਬ ਜ਼ਿਲ੍ਹੇ ਦੇ ਪ੍ਰਧਾਨ ਬਣੇ, ਉਹਨਾਂ ਨਾਲ ਵੀ ਮੈਂ ਐਜ ਏ ਬਲਾਕ ਪ੍ਰਧਾਨ ਕੰਮ ਕੀਤਾ। ਉਸ ਤੋਂ ਬਾਅਦ ਇੰਦਰਜੀਤ ਜੀ ਬਾਸਰਕੇ ਆਏ, ਉਹਨਾਂ ਨਾਲ ਵੀ ਮੈਂ ਜਿਹੜਾ ਮੀਤ ਪ੍ਰਧਾਨ ਦਾ ਅਹੁਦੇ ਤੇ ਕੰਮ ਕੀਤਾ ਜ਼ਿਲ੍ਹੇ ਦੇ। ਉਸ ਤੋਂ ਬਾਅਦ ਸਾਡਾ ਜਿਹੜਾ ਜ਼ਿਲ੍ਹਾ ਉਹ ਤਰਨਤਾਰਨ ਬਣ ਗਿਆ। ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੀ ਮੈਂ ਜ਼ਿਲ੍ਹੇ ਦੀ ਕਮੇਟੀ 'ਚ ਐਜ ਏ ਮੀਤ ਪ੍ਰਧਾਨ ਕੰਮ ਕੀਤਾ ਔਰ ਪੀਪੀਸੀਸੀ ਮੈਂਬਰ ਰਿਹਾ ਔਰ ਇਲੈਕਟਡ ਮੈਂਬਰ ਬਲਾਕ ਗੰਡੀਵਿੰਡ ਤੋਂ ਮੈਂ ਪੀਪੀਸੀਸੀ ਮੈਂਬਰ ਬਣਿਆ ਤੇ ਮੈਨੂੰ ਪੰਜਾਬ ਪ੍ਰਦੇਸ਼ ਕਾਂਗਰਸ ਸੈਕਟਰੀ ਦਾ ਅਹੁਦਾ ਵੀ ਦਿੱਤਾ ਗਿਆ ਤੇ ਅੱਜ ਵੀ ਮੈਂ ਜਿਹੜਾ ਉਹ ਪੀਪੀਸੀਸੀ ਮੈਂਬਰ ਦੇ ਅਹੁਦੇ ਤੇ ਜਿਹੜਾ ਉਹ ਪਾਰਟੀ ਦਾ ਕੰਮ ਕਰ ਰਿਹਾ।
ਔਰ ਜਿੱਥੋਂ ਤੱਕ ਮੇਰੇ ਕੰਮ ਦਾ ਸਵਾਲ ਆ, ਮੈਂ ਪਹਿਲਾਂ ਸਰਪੰਚ ਰਿਹਾ ਜੀ, ਮੇਰੇ ਘਰ ਦੇ ਵੀ ਸਰਪੰਚ ਰਹੇ, ਮੇਰੇ ਬ੍ਰਦਰ ਵੱਡੇ ਜਿਹੜੇ ਆ ਅਜਨਾਲੇ ਸੀਗੇ, ਉਹ ਵੀ ਸਰਪੰਚ ਸੀਗੇ। ਮੇਰੇ ਪਿਤਾ ਜੀ ਵੀ 20-25 ਸਾਲ ਸਰਪੰਚ ਰਹੇ। ਮੇਰੇ ਤਾਇਆ ਜੀ ਰਾਜਸਥਾਨ ਦੇ ਵਿੱਚ ਚਾਰ ਬੀਬੀ ਤੋਂ, ਗੰਗਾ ਨਗਰ ਜ਼ਿਲ੍ਹੇ ਦੇ ਪਦਮਪੁਰ ਤਹਿਸੀਲ ਦੇ ਵਿੱਚ ਚਾਰ ਬੀਬੀ ਪਿੰਡ ਆ, ਉੱਥੋਂ ਉਹ ਚਾਰ ਬੀਬੀ ਦੇ ਲਗਾਤਾਰ ਅੱਜ ਤੱਕ ਸਰਪੰਚੀ ਜਿਹੜੀ ਉਹ ਸਾਡੇ ਪਰਿਵਾਰ ਕੋਲ ਤੁਰੀ ਆ ਰਹੀ ਆ। ਪਦਮਪੁਰ ਤਹਿਸੀਲ ਦੇ ਇੱਥੇ ਆਪਾਂ ਚੇਅਰਮੈਨ ਕਹਿ ਦਿੰਦੇ ਬਲਾਕ ਦੇ, ਉੱਥੇ ਤਹਿਸੀਲ ਪ੍ਰਧਾਨ ਕਹਿੰਦੇ ਆ, ਚੇਅਰਮੈਨ ਨਹੀਂ ਕਹਿੰਦੇ। ਮੇਰੇ ਤਾਇਆ ਜੀ ਜਿਹੜੇ ਆ ਉਹ ਤਹਿਸੀਲ ਦੇ ਪ੍ਰਧਾਨ ਵੀ ਰਹੇ। ਉੱਥੇ ਕਾਂਗਰਸ ਪਾਰਟੀ ਦੇ ਨਾਲ ਉਸ ਜਗ੍ਹਾ ਤੇ ਵੀ ਅਸੀਂ ਕੰਮ ਕਰਦੇ ਰਹੇ ਆ ਮੇਰਾ ਪਰਿਵਾਰ। ਤੇ ਇੱਥੇ ਮੇਰੇ ਪਿਤਾ ਜੀ ਪਾਰਟੀ ਦਾ ਜਿਹੜਾ ਉਹ ਕੰਮ ਕਰਦੇ ਸੀ, ਪਹਿਲਾਂ ਪ੍ਰਤਾਪ ਸਿੰਘ ਕੈਰੋਂ ਨਾਲ, ਫਿਰ ਸਰਦਾਰ ਗੁਰਦਿਆਲ ਸਿੰਘ ਢਿੱਲੋਂ ਨਾਲ। ਉਸ ਤੋਂ ਬਾਅਦ ਜੋ ਮੈਂ ਚੱਲਿਆ, ਮੈਂ ਸ਼ਬਾਜਪੁਰੀ ਸਾਹਿਬ ਨਾਲ, ਮੁੜ ਕੇ ਸਰਕਾਰੀਆ ਸਾਹਿਬ ਆ ਗਏ, ਫਿਰ ਅਸੀਂ ਉਹਨਾਂ ਦੇ ਨਾਲ ਉਸੇ ਗਰੁੱਪ 'ਚ ਹੀ ਅਸੀਂ ਜਿਹੜਾ ਆਪਣਾ ਪੂਰਾ ਕੰਮ ਜਿਹੜਾ ਉਹ ਕਰਦੇ ਰਹੇ ਹਾਂ। ਤੇ ਵੱਖ-ਵੱਖ ਸੀਐਮਾਂ ਦੇ ਨਾਲ ਵੀ ਮੈਨੂੰ ਮੌਕਾ ਮਿਲਿਆ ਕੰਮ ਕਰਨ ਦਾ। ਸਰਦਾਰ ਬੇਅੰਤ ਸਿੰਘ ਨਾਲ ਬੜਾ ਮੌਕਾ ਮਿਲਿਆ ਕੰਮ ਕਰਨ ਦਾ। ਫਿਰ ਹਰਚਰਨ ਬਰਾੜ ਜੀ ਆਏ, ਫਿਰ ਬੀਬੀ ਭੱਠਲ ਆਈ ਹੈ। ਹਾਂਜੀ, ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਜੀ ਆਏ ਆ, ਉਹਨਾਂ ਨਾਲ ਵੀ ਕੰਮ ਕਰਨ ਦਾ ਮੌਕਾ ਮਿਲਿਆ ਜੀ। ਉਹਨਾਂ ਨੇ ਮੈਨੂੰ ਜਿਹੜਾ ਮਾਰਕਫੈੱਡ ਦੇ ਵਿੱਚ ਡਾਇਰੈਕਟਰ, 2006 'ਚ ਮਾਰਕਫੈੱਡ ਦਾ ਡਾਇਰੈਕਟਰ ਬਣਾਇਆ। ਡਾਇਰੈਕਟਰ ਬਣਦਿਆਂ ਮੈਂ ਲੋਕਲ ਕਮੇਟੀਆਂ ਜਿਹੜੀਆਂ ਬਣਦੀਆਂ ਜੀ ਮਾਰਕਫੈੱਡ 'ਚ, ਐਡਮਿਨਿਸਟ੍ਰੇਟਰ ਕਮੇਟੀ ਆ, ਉਹਦੇ ਵਿੱਚ ਮੈਨੂੰ ਮੈਂਬਰ ਬਣਾਇਆ ਗਿਆ। ਵਨ ਟਾਈਮ ਸੈਟਲਮੈਂਟ ਕਮੇਟੀ ਆ, ਉਹਦੇ 'ਚ ਮੈਨੂੰ ਮੈਂਬਰ ਬਣਾਇਆ ਗਿਆ। ਫਿਰ ਕੋਆਪਰੇਟਿਵ ਬੈਂਕਾਂ ਦੇ ਜਿਹੜੇ ਮਤਲਬ ਪੰਜਾਬ ਨੂੰ ਮੈਂ ਮਾਰਕਫੈੱਡ ਚੋਂ ਡਾਇਰੈਕਟਰ ਇੱਕ ਜਾਂਦਾ, ਉਹਦੀ ਸੇਵਾ ਨਿਭਾਉਣ ਦਾ ਵੀ ਦਾਸ ਨੂੰ ਜਿਹੜਾ ਮੌਕਾ ਦਿੱਤਾ ਗਿਆ। ਹੋਰ ਵੀ ਮਤਲਬ ਜਿਹੜੀਆਂ ਗਤੀਵਿਧੀਆਂ, ਜਿੰਨੇ ਵੀ ਬਾਈ ਇਲੈਕਸ਼ਨ ਆਏ ਆ 92 ਤੋਂ ਬਾਅਦ ਅੱਜ ਤੱਕ, ਸਾਰਿਆਂ ਦੇ ਵਿੱਚ ਡਿਊਟੀ ਜਿਹੜੀ ਆ, ਜਿੱਥੇ ਜਿੱਥੇ ਵੀ ਪਾਰਟੀ ਨੇ ਡਿਊਟੀ ਲਾਈ ਆ, ਪੂਰੀ ਨਿਭਾਈ ਆ ਔਰ ਤਨਦੇਹੀ ਨਾਲ ਨਿਭਾਈ ਆ। ਜਿੰਨੇ ਜਿੰਨੇ ਪਿੰਡਾਂ 'ਚ ਵਰਕ ਕਰਨ ਨੂੰ ਦਿੱਤਾ ਗਿਆ, ਉਹ ਸਾਰੇ ਪਿੰਡਾਂ 'ਚ ਆਪਣੀ ਤਨਦੇਹੀ ਨਾਲ, ਮਿਹਨਤ ਨਾਲ ਜਿਹੜਾ ਮੈਂ ਵਰਕ ਕੀਤਾ। ਮੇਰੇ ਪਾਰਟੀ ਸਿਆਸਤ ਦੇ ਵਿੱਚ ਆਉਣ ਤੋਂ ਪਹਿਲਾਂ ਦਿੱਲੀ ਧਰਨਿਆਂ ਦਾ ਪ੍ਰੋਗਰਾਮ ਚੱਲਿਆ ਕਾਂਗਰਸ ਦਾ, ਜੀਤ ਸ਼ਾਹ ਦੀ ਪ੍ਰਧਾਨਗੀ ਸੀ ਬਲਾਕ ਦੀ। ਅਸੀਂ ਉਦੋਂ ਵੀ ਹਰ ਥਾਂ ਪਾਰਟੀ ਦੇ ਜਿਹੜੇ ਧਰਨੇ ਸੀ, ਉਹਨਾਂ 'ਚ ਐਜ ਏ ਵਰਕਰ ਅਸੀਂ ਹਰ ਥਾਂ, ਐਜ ਏ ਅਹੁਦੇਦਾਰ, ਐਜ ਏ ਵਰਕਰ, ਹੁਣ ਤੱਕ ਜਿੰਨੇ ਵੀ ਪਾਰਟੀ ਦੇ ਪ੍ਰੋਗਰਾਮ ਆਏ ਆ, ਐਜੀਟੇਸ਼ਨ ਆਈਆਂ, ਉਹਨਾਂ ਦੇ ਵਿੱਚ ਅਸੀਂ ਕੰਮ ਕੀਤਾ। ਇੰਦਰਾ ਜੀ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ, ਮੇਰੇ ਪਿਤਾ ਜੀ ਨੇ ਉਦੋਂ ਫਿਰੋਜ਼ਪੁਰ ਜੇਲ੍ਹ 'ਚ ਕੈਦ ਵੀ ਕੱਟੀ ਆ। ਉਦੋਂ ਸਾਡੇ ਬੰਦੇ ਜਿਹੜੇ ਸੀ ਉਹ ਗਏ ਆ ਇੰਦਰਾ ਜੀ ਦੇ ਹੱਕ 'ਚ, ਉਹਨਾਂ ਕੈਦ ਵੀ ਉਦੋਂ ਕੱਟੀ ਆ।
ਮੱਲਾ ਸਾਹਿਬ, ਕੀ ਹੁਣ ਹੀ ਤੁਸੀਂ ਦਾਅਵੇਦਾਰੀ ਪੇਸ਼ ਕੀਤੀ ਜਾਂ ਇਸ ਤੋਂ ਪਹਿਲਾਂ ਵੀ ਤੁਸੀਂ ਟਿਕਟ ਵਾਸਤੇ ਦਾਅਵੇਦਾਰੀ ਪੇਸ਼ ਕੀਤੀ ਸੀ?
ਮੈਂ ਜੀ 2012 ਤੋਂ ਦਾਅਵੇਦਾਰੀ ਪੇਸ਼ ਕਰਨ ਡਿਆ। 17 'ਚ ਵੀ ਕੀਤੀ ਆ, 22 'ਚ ਵੀ ਕੀਤੀ ਆ ਤੇ ਹੁਣ ਵੀ ਦਾਅਵੇਦਾਰੀ ਪੇਸ਼ ਕਰਦਾ। ਪਰ ਟਿਕਟ ਮਿਲੇ ਜਾਂ ਨਾ ਮਿਲੇ, ਪਾਰਟੀ ਦਾ ਕੰਮ ਹੈ ਵੇਖਣਾ ਕਿਹਨੂੰ ਟਿਕਟ ਦੇਣੀ ਆ, ਕਿਹਨੂੰ ਨਹੀਂ ਦੇਣੀ। ਪਰ ਮੈਂ ਪਾਰਟੀ ਦੀ ਬਗਾਵਤ ਅੱਜ ਤੱਕ ਨਹੀਂ ਕੀਤੀ, ਮੈਂ ਪਾਰਟੀ ਦੇ ਨਾਲ ਰਿਹਾ। ਉਹ ਕੈਂਡੀਡੇਟ ਮੈਨੂੰ ਕਿੱਥੇ ਰੱਖਦਾ, ਕਿੱਥੇ ਨਹੀਂ ਰੱਖਦਾ, ਇਹ ਉਹਦੀ ਮਰਜ਼ੀ ਆ, ਪਰ ਪਾਰਟੀ ਨਹੀਂ ਮੈਂ ਛੱਡੀ। ਅੱਜ ਤੱਕ ਮੈਂ ਆਪਣੀ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ। ਅੱਜ ਵੀ ਮੈਂ ਥੋੜ੍ਹਾ ਜਿਹਾ ਸਾਇਲੈਂਟ ਸੁਭਾਅ ਦਾ, ਮੈਂ ਵਿਸ਼ਵਾਸ ਰੱਖਦਾ ਕਿ ਰੌਲਾ ਘੱਟ ਤੇ ਕੰਮ ਜ਼ਿਆਦਾ ਹੋਣਾ ਚਾਹੀਦਾ। ਮੇਰਾ ਜਿਹੜਾ ਆਪਣਾ ਨੇਚਰ ਆ, ਉਹ ਇਹ ਹੈ ਕਿ ਵਿਖਾਵਾ ਘੱਟ ਹੋਵੇ ਤੇ ਕੰਮ ਥੋੜ੍ਹਾ ਜਿਹਾ ਜੋ ਹੋਵੇ, ਜੈਨੂਅਨ ਕੰਮ ਵੱਧ ਹੋਵੇ। ਤੇ ਉਹਦੇ ਵਿੱਚ ਹੀ ਮੈਂ ਸਰਪੰਚੀ 'ਚ ਵੀ ਜੋ ਕੀਤਾ, ਮੈਂ ਵੱਧ ਤੋਂ ਵੱਧ ਪਿੰਡ ਦਾ ਜਿੰਨੀ ਵੀ ਡਿਵੈਲਪਮੈਂਟ ਕਰਾ ਸਕਿਆ ਉਹਨਾਂ ਦਿਨਾਂ 'ਚ, ਸੱਚੀ ਸੁੱਚੀ ਸੇਵਾ ਕੀਤੀ ਆ, ਤਾਂ ਹੀ ਪਿੰਡ ਨੇ ਮੈਨੂੰ ਦੋਹਰੀ ਵਾਰ ਫਿਰ ਮੌਕਾ ਦਿੱਤਾ। ਪਰ ਅਸੀਂ 1952 ਤੋਂ ਲੈ ਕੇ ਅੱਜ ਤੱਕ ਪਿੰਡ ਦੀ ਪਾਰਟੀ ਦੀ ਸਰਪੰਚੀ ਲੜਦੇ ਆ। ਸਾਡੀ ਪਾਰਟੀ ਜਿਹੜੀ ਆ ਕਾਂਗਰਸ ਪਾਰਟੀ ਆ, ਅਸੀਂ ਕਾਂਗਰਸ ਪਾਰਟੀ ਵੱਲੋਂ ਹੀ ਇਲੈਕਸ਼ਨ ਲੜਦੇ ਆ। ਸਰਕਾਰ ਭਾਵੇਂ ਜਿਹੜੀ ਮਰਜ਼ੀ ਹੋਵੇ, ਸਾਡਾ ਕੈਂਡੀਡੇਟ ਜਿੱਤੇ ਹਾਰੇ, ਉਹ ਵਾਹਿਗੁਰੂ ਦੇ ਅਖਤਿਆਰ ਆ। ਹਾਂ, ਕੈਂਡੀਡੇਟ ਐਸਸੀ ਆ ਜੇ, ਕੋਈ ਆ ਜੇ, ਉਹਦੀ ਜਿਹੜਾ ਖਰਚਾ ਪੱਠਾ ਵਾ, ਉਹ ਤੋਂ ਵੀ ਪਾਰਟੀ ਨੂੰ ਨਹੀਂ ਪਿਛਾਂਹ ਹਟੀਦਾ ਵੀ ਨਹੀਂ ਉਹ ਅਸੀਂ ਕਰਾਂਗੇ, ਤੇ ਪਾਰਟੀ ਦੇ ਵਰਕਰ ਨੂੰ ਹੀ ਅੱਗੇ ਲਾਈਦਾ ਵੀ ਤੂੰ ਭਈ ਇਲੈਕਸ਼ਨ ਲੜ।
ਮੱਲਾ ਸਾਹਿਬ, ਬਾਰਡਰ ਬੈਲਟ ਹੈ ਇਹ ਜਿਹੜਾ ਆਪਣਾ ਇਲਾਕਾ ਹੈ, ਆਮ ਆਦਮੀ ਪਾਰਟੀ ਕਹਿੰਦੀ ਕਿ ਅਸੀਂ ਵਿਕਾਸ ਬਹੁਤ ਕਰਾਇਆ ਹੈ। ਕਿੱਦਾਂ ਦੇਖਦੇ ਜੋ ਉਹਨਾਂ ਦੇ ਕਾਰਜਕਾਲ ਦੇ ਵਿੱਚ ਕਿਹੋ ਜਿਹਾ ਵਿਕਾਸ ਹੋਇਆ?
ਵੇਖੋ ਜੀ, ਜਿਹੜਾ ਬਾਰਡਰ ਬੈਲਟ ਦੇ ਵਿੱਚ ਤਰਨਤਾਰਨ ਸ਼ਹਿਰ ਦੀ ਹਾਲਤ ਤੁਸੀਂ ਵੇਖ ਲਓ, ਬਾਰਡਰ ਬੈਲਟ ਪਿੰਡਾਂ ਦਾ ਤੇ ਬਾਅਦ ਦੇ ਕਰਦੇ ਆ ਵੀ ਸ਼ਹਿਰ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੈ। ਸ਼ਹਿਰ ਦੀਆਂ ਸੜਕਾਂ ਤੁਸੀਂ ਕਿਸੇ ਬੰਨੇ ਤੁਸੀਂ ਸਿੱਧੇ ਨਹੀਂ ਜਾ ਸਕਦੇ, ਇੰਨਾ ਗੰਦ ਹੈ ਸ਼ਹਿਰ 'ਚ, ਇੰਨਾ ਲੋਕ ਦੁਹਾਈ ਪਾ ਰਹੇ ਆ, ਕੋਈ ਕਿਸੇ ਕਿਸਮ ਦਾ 1% ਦਾ ਵੀ ਕੰਮ ਨਹੀਂ ਹੋਇਆ। ਤੇ ਪਿੰਡਾਂ 'ਚ ਤੇ ਅੱਗੇ ਹੀ ਮਤਲਬ ਉਹਨਾਂ ਦੀ ਆਮ ਆਦਮੀ ਪਾਰਟੀ ਦੇ ਏਜੰਟਾਂ ਦੀ ਬੜੀ ਮਸ਼ਹੂਰੀ ਰਹੀ ਆ। ਕੁਛ ਬੰਦੇ ਤਰਨਤਾਰਨ ਬਲਾਕ ਦੇ ਬਹਾਏ ਗਏ ਆ, ਕੁਛ ਬੰਦੇ ਗੰਡੀਵਿੰਡ ਬਲਾਕ ਦੇ ਬਹਾਏ ਰਹੇ ਆ, ਜਿਨ੍ਹਾਂ ਨੇ ਸਿਰਫ ਪੈਸਾ ਹੀ ਇਕੱਠਾ ਕੀਤਾ, ਡਿਵੈਲਪਮੈਂਟ ਘੱਟ, ਆਪਣੀਆਂ ਜੇਬਾਂ ਜਿਹੜੀਆਂ ਉਹ ਜ਼ਿਆਦਾ ਭਰੀਆਂ।
ਮੱਲਾ ਸਾਹਿਬ, ਸੱਤਾ ਧਿਰ ਆਖਦੀ ਹੈ ਕਿ ਅਸੀਂ ਸਿੱਖਿਆ ਕ੍ਰਾਂਤੀ ਦੇ ਤਹਿਤ ਸਕੂਲਾਂ ਨੂੰ ਬਹੁਤ ਵਧੀਆ ਬਣਾਇਆ ਹੈ, ਸਿੱਖਿਆ ਤੇ ਕੰਮ ਕੀਤਾ ਹੈ। ਇੱਥੋਂ ਤੱਕ ਉਹਨਾਂ ਨੇ ਇਹ ਗੱਲ ਆਖੀ ਸੀ ਕਿ 30 ਮਈ 2025 ਤੱਕ ਨਸ਼ਾ ਖਤਮ ਹੋ ਜਾਊਗਾ। ਕੀ ਨਸ਼ਾ ਖਤਮ ਹੋ ਚੁੱਕਾ ਹੈ? ਸਿੱਖਿਆ ਕ੍ਰਾਂਤੀ ਨੂੰ ਲੈ ਕੇ ਕੀ ਸਿੱਖਿਆ ਦੇ ਵਿੱਚ ਕੀ ਬਦਲਾਅ ਆ ਗਏ ਨੇ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਵੀ ਸਿਹਤ ਸਹੂਲਤਾਂ ਹੁੰਦੀਆਂ। ਤੁਸੀਂ ਆ 5000, 5 ਲੱਖ ਵਾਲਾ ਕਾਰਡ ਆ, ਕਿਤੇ ਲੈ ਜਾਓ, ਸਾਰੇ ਲੋਕ ਤੜਫਦੇ ਫਿਰਦੇ ਆ, ਕਿਸੇ ਦਾ ਇਲਾਜ ਨਹੀਂ ਹੋ ਰਿਹਾ। ਫਿਰ ਸਿੱਖਿਆ, ਤੁਸੀਂ ਇਹ ਕਹਿੰਦੇ ਆ, ਤੁਸੀਂ ਜਿਹੜੇ ਮਰਜ਼ੀ ਸਕੂਲ ਚਲੇ ਜਾਓ, ਸਕੂਲ ਖਾਲੀ ਪਏ ਆ ਬਾਰਡਰ ਬੈਲਟ ਤੇ। ਤੁਸੀਂ ਆਓ, ਮੈਂ ਤੁਹਾਡੇ ਨਾਲ ਚੱਲਦਾ, ਜਾ ਕੇ ਦੇਖ ਲਓ ਵੀ ਕਿਹੜੇ ਸਕੂਲ 'ਚ ਟੀਚਰ ਪੂਰੇ ਆ। ਤਰਾਹ ਤਰਾਹ ਹੋ ਰਹੀ ਆ, ਲੋਕਾਂ ਦੇ ਜਵਾਕ ਜਿਹੜੇ ਆ ਉਹ ਧੱਕੇ ਖਾਣ ਡੇ ਆ। ਬਾਕੀ ਕਾਂਗਰਸ ਵੇਲੇ ਸਕੂਲ ਦੇ ਜਿਹੜੀ ਹੈਗੀ ਐਜੂਕੇਸ਼ਨ, ਉਹ ਤੇ ਪੰਜਾਬ ਪਹਿਲੇ ਨੰਬਰ ਤੇ ਆਇਆ ਸੀ। ਇਹਨਾਂ ਨੇ ਸਾਡੀ ਸਿੱਖਿਆ ਨੂੰ ਕੀ ਬਦਲਾਅ ਕੀਤਾ? ਗਲੀਆਂ ਪੋਚੇ ਕਰ ਦਿੱਤੇ ਆ, ਲੈਟਰੀਨਾਂ ਦਾ ਕਰ ਦਿੱਤਾ, ਪੋਚੇ ਪਾਚੇ ਕਰਕੇ ਤੇ ਪੈਸਾ ਕਮਾ ਕੇ ਤੇ ਸਾਰਾ ਇਹ ਦੂਜੀਆਂ ਸਟੇਟਾਂ 'ਚ ਲਾ ਰਹੇ ਆ। ਇਲੈਕਸ਼ਨਾਂ ਪੰਜਾਬ ਦੇ ਸਿਰ ਤੋਂ ਲਾ ਰਹੇ ਆ। ਪੰਜਾਬ ਨੂੰ ਸਿਰਫ ਕਮਾਈ ਦਾ ਸਾਧਨ ਬਣਾਇਆ ਇਹਨਾਂ ਨੇ, ਡਿਵੈਲਪਮੈਂਟ ਘੱਟ, ਕਮਾਈ ਦਾ ਸਾਧਨ ਜਿਹੜਾ ਉਹ ਵੱਧ ਬਣਾਇਆ। ਕੋਈ ਵੀ ਇਹਨਾਂ ਨੇ ਏਡੀ ਜਿਹੜੀ ਆ ਪੰਜਾਬ ਦੀ ਡਿਵੈਲਪਮੈਂਟ ਨਹੀਂ ਕੀਤੀ ਤੇ ਨਾ ਹੀ ਇਹਨਾਂ ਪੰਜਾਬ ਦੀ ਡਿਵੈਲਪਮੈਂਟ ਵੱਲ ਕੋਈ ਧਿਆਨ ਹੈ।
ਮੱਲਾ ਸਾਹਿਬ, ਅਕਾਲੀ ਦਲ ਨੇ ਅੱਜ ਇੱਕ ਵੱਡੀ ਵਿਸ਼ਾਲ ਰੈਲੀ ਕਰਕੇ ਆਪਣਾ ਉਮੀਦਵਾਰ ਐਲਾਨ ਦਿੱਤਾ ਏ, ਕਿੱਦਾਂ ਦੇਖਦੇ ਜੋ?
ਬੜੀ ਚੰਗੀ ਗੱਲ ਹੈ ਜੀ। ਉਮੀਦਵਾਰ ਸਾਰੀਆਂ ਪਾਰਟੀਆਂ ਨੇ ਐਲਾਨਣੇ ਆ ਤੇ ਉਹਨਾਂ ਨੂੰ ਵੀ ਆਪਣਾ ਹਲਕੇ ਦੇ ਵਿੱਚੋਂ ਕੋਈ ਉਮੀਦਵਾਰ ਨਹੀਂ ਲੱਭਾ ਜਾਂ ਉਹਨਾਂ ਨੇ ਉਮੀਦਵਾਰ ਕੋਈ ਯੋਗ ਹੀ ਨਹੀਂ ਸਮਝਿਆ। ਜਿੰਨੇ ਟਕਸਾਲੀ ਕਾਂਗਰਸੀ, ਅਕਾਲੀ ਸੀਗੇ, ਉਹ ਸਾਰਿਆਂ ਨੂੰ ਨੁੱਕਰੇ ਲਾ ਕੇ ਤੇ ਬਾਹਰੋਂ ਕੈਂਡੀਡੇਟ ਲਿਆਣ ਕੇ ਉਹਨਾਂ ਦੇ ਸਿਰ ਤੇ ਬਹਾ ਦਿੱਤਾ। ਤੇ ਆਉਣ ਵਾਲੇ ਦਿਨਾਂ 'ਚ ਇਹ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਾ ਭਈ ਇਹ ਇਲਾਕਾ ਜਿਹੜਾ ਹੈ, ਇਹ ਮਾਝੇ ਦਾ ਪਿਓਰ ਇਲਾਕਾ ਹੈ ਔਰ ਅਣਖੀ ਲੋਕ ਨੇ। ਇਹਨਾਂ ਦੱਸ ਦੇਣਾ ਵੀ ਜਿਹੜੀ ਵੀ ਪਾਰਟੀ ਸਾਡੇ ਨਾਲ ਵਿਤਕਰਾ ਕਰੂਗੀ, ਉਹਦਾ ਕੀ ਹਾਲ ਕਰਦੇ ਆ। ਇਸ ਕਰਕੇ ਜਿਹੜਾ ਹਲਕੇ ਤੋਂ ਬਾਹਰੋਂ ਉਮੀਦਵਾਰ ਲਿਆਂਦਾ ਵਾ, ਉਹਦਾ ਕੀ ਪਰਫਾਰਮੈਂਸ ਆ, ਕੀ ਲੋਕਾਂ ਨੇ ਵੇਖਿਆ, ਜਦ ਕਿ ਇੱਥੇ ਏਡੇ ਵਧੀਆ ਟਕਸਾਲੀ ਅਕਾਲੀ ਹੈਗੇ ਸੀ, ਕਿਸੇ ਨੂੰ ਵੀ ਉਤਾਰਿਆ ਜਾ ਸਕਦਾ ਸੀ। ਪਰ ਪਤਾ ਨਹੀਂ ਬਾਦਲ ਸਾਹਿਬ ਦੀ ਕੀ ਮਜਬੂਰੀ ਆ, ਤੇ ਇੱਕ ਤੇ ਆਪ ਅਕਾਲ ਤਖਤ ਤੋਂ ਭਗੌੜੇ ਹੋਏ ਆ, ਤੇ ਗਾਂਹ ਪਤਾ ਨਹੀਂ ਉਹਨਾਂ ਨੇ ਕੀ, ਵਾਹਿਗੁਰੂ ਮਿਹਰ ਕਰੇ, ਪਤਾ ਨਹੀਂ ਕੀ ਉਹਨਾਂ ਨੇ ਅਕਾਲੀ ਦਲ ਨੂੰ ਗਾਂਹ ਖੜਨਾ ਹੈ। ਮੇਰੇ ਹਿਸਾਬ ਨਾਲ ਤੇ ਅਕਾਲੀ ਦਲ ਖਤਮ ਹੋਣ ਦੇ ਕਿਨਾਰੇ ਤੇ ਚਲੇ ਗਿਆ।
ਮੱਲਾ ਸਾਹਿਬ, ਹਾਈ ਕਮਾਂਡ ਤੁਹਾਨੂੰ ਟਿਕਟ ਦੇ ਨਾਲ ਨਵਾਜਦੀ ਹੈ, ਤੁਹਾਨੂੰ ਤੁਹਾਡੀ ਝੋਲੀ ਟਿਕਟ ਪਾਉਂਦੀ ਹੈ, ਤੇ ਉਹ ਫਿਰ ਕਿਹੜੇ ਮੁੱਖ ਕੰਮ ਨੇ ਜਿਨ੍ਹਾਂ ਨੂੰ ਤੁਸੀਂ ਪਹਿਲ ਦੇ ਆਧਾਰ ਤੇ ਕਰਨਾ ਚਾਹੋਗੇ?
ਸਭ ਤੋਂ ਪਹਿਲ ਦੇ ਆਧਾਰ ਤੇ ਦੇਖੋ, ਮੈਨੂੰ ਤੇ ਕਰਪਸ਼ਨ ਦਿਖਦੀ ਹੈ। ਕਰਪਸ਼ਨ ਇੱਕ ਮੇਨ ਮੁੱਦਾ ਹੈ ਜਿਹੜਾ ਕਿ ਕੰਟਰੋਲ ਕਰਨ ਵਾਲਾ ਹੈ।
ਕਰਪਸ਼ਨ ਦੇ ਕਾਰਨ ਹੀ ਨਸ਼ਾ ਜਿਹੜਾ ਵਧਿਆ, ਕਰਪਸ਼ਨ ਦੇ ਕਾਰਨ ਹੀ ਐਜੂਕੇਸ਼ਨ ਵੱਲ ਕਿਸੇ ਦਾ ਧਿਆਨ ਨਹੀਂ, ਕਰਪਸ਼ਨ ਦੇ ਕਾਰਨ ਹੀ ਕਿਸੇ ਦਾ ਸਿਹਤ ਸੇਵਾਵਾਂ ਵੱਲ ਧਿਆਨ ਨਹੀਂ, ਕਰਪਸ਼ਨ ਦੇ ਕਾਰਨ ਪਬਲਿਕ ਜਿਹੜੀ ਆ ਉਹ ਲੁੱਟੀ ਜਾ ਰਹੀ ਆ, ਥਾਣਿਆਂ 'ਚ ਵੀ ਲੁੱਟੀ ਜਾ ਰਹੀ ਆ, ਰਜਿਸਟਰੀਆਂ 'ਚ ਵੀ ਲੁੱਟੀ ਜਾ ਰਹੀ ਆ, ਕੋਰਟ ਕਚਹਿਰੀਆਂ 'ਚ ਵੀ ਲੁੱਟੀ ਜਾ ਰਹੀ ਆ। ਜਿੱਥੇ ਵੇਖੋ ਉੱਥੇ ਤੇ ਮਤਲਬ ਗੈਂਗਸਟਰਾਂ ਦੀ ਭਰਮਾਰ ਆ, ਕੋਈ ਕਿਸੇ ਨੂੰ ਨਿਆਂ ਨਹੀਂ ਮਿਲ ਰਿਹਾ, ਦੁਨੀਆ ਡਰਦੀ ਅੰਦਰੋਂ ਬਾਹਰ ਨਹੀਂ ਆ ਰਹੀ। ਮੈਨੂੰ ਤੇ ਕੋਈ ਸਮਝ ਨਹੀਂ ਆ ਰਹੀ ਵੀ ਇਹ ਜਿਹੜੇ ਆ ਪਾਰਟੀ ਇਹ ਕੀ ਸੋਚਦੀ ਆ। ਪਰ ਜੇ ਪਾਰਟੀ ਨੇ ਮੌਕਾ ਦਿੱਤਾ, ਮੈਂ ਇੱਕ ਗੱਲ ਜ਼ਰੂਰ ਕਰਦਾ ਕਿ ਮੈਂ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਆਪਣੀ ਜਿਹੜੀ ਆ ਪਰਫਾਰਮੈਂਸ ਇਹ ਕਰਾਂਗਾ ਕਿ ਮੈਂ ਕਰਪਸ਼ਨ ਰਹਿਤ ਮੈਂ ਜਿਹੜਾ ਭਰਾਵਾਂ ਦੀ ਸੇਵਾ ਕਰਾਂ ਤੇ ਇਸ ਜਿਹੜੀ ਆ ਜਿੰਨਾ ਕੁ ਮੈਂ ਕੰਟਰੋਲ ਕਰ ਸਕਦਾ ਆ, ਮੈਂ ਇਸ ਕਰਪਸ਼ਨ ਨੂੰ ਨੱਥ ਪਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ ਕਿ ਤਾਂ ਕਿ ਹਲਕੇ ਨੂੰ ਕੋਈ ਯੋਗ ਬੰਦਾ ਜਿਹਤੇ ਲੋਕ ਵਿਸ਼ਵਾਸ ਕਰ ਸਕਣ, ਉਹ ਬੰਦਾ ਬਣਨ ਦੀ ਕੋਸ਼ਿਸ਼ ਕਰਾਂ, ਤਾਂ ਕਿ ਲੋਕ ਜਿਹੜਾ ਆਉਣ ਵਾਲੇ ਸਮੇਂ 'ਚ ਵੀ ਮੇਰੇ ਤੇ ਵਿਸ਼ਵਾਸ ਕਰਨ ਤੇ ਮੈਂ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰਾਂ ਤੇ ਲੋਕਾਂ ਦੇ ਕੰਮ ਜਿਹੜੇ ਆ ਉਹ ਘਰ ਬੈਠਿਆਂ ਹੀ ਹੋਣ। ਇੱਥੋਂ ਤੱਕ ਮੈਂ ਆਪਣਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੀ ਮੈਂ ਜਿਹੜਾ ਕੰਮ ਕਰਾਂਗਾ।
ਮੱਲਾ ਸਾਹਿਬ, ਕੈਪਟਨ ਵੇਲੇ ਵੀ ਉਹਨਾਂ ਨੇ ਵੀ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਸਹੁੰ ਖਾਧੀ ਸੀ ਕਿ ਕੁਝ ਸਮੇਂ ਬਾਅਦ ਜਿਹੜੀ ਕੁਝ ਮਹੀਨਿਆਂ ਤੱਕ ਨਸ਼ਾ ਖਤਮ ਕਰ ਦੇਵਾਂਗੇ। ਤੇ ਜਦ ਆਮ ਆਦਮੀ ਪਾਰਟੀ ਆਉਂਦੀ ਆ ਤੇ ਇਹਨਾਂ ਨੇ ਵੀ ਨਸ਼ੇ ਨੂੰ ਲੈ ਕੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨੂੰ ਲੈ ਕੇ ਮੁੱਖ ਰੱਖ ਕੇ ਇਹਨਾਂ ਨੇ ਸਿਆਸਤ ਕੀਤੀ ਆ ਤੇ ਇਹਨਾਂ ਨੇ ਲੋਕਾਂ ਦਾ ਭਰੋਸਾ ਵੀ ਲਿਆ ਤੇ ਵੋਟਾਂ ਵੀ ਲਈਆਂ ਨੇ। ਪਰ ਇਹਨਾਂ ਦੋਨਾਂ ਮੁੱਦਿਆਂ ਨੂੰ ਇੱਕ ਸਾਈਡ ਤੇ ਰੱਖ ਕੇ ਉਹਨਾਂ ਵੱਲ ਦੇਖਿਆ ਨਹੀਂ ਗਿਆ ਕਿ ਜਦੋਂ ਤੁਹਾਡੀ 2027 ਦੇ ਵਿੱਚ ਸਰਕਾਰ ਆਵੇਗੀ, ਕਿਉਂਕਿ ਹੁਣ ਜਿਮਨੀ ਚੋਣ ਹੋਣੀ ਆ, ਜਿਹੜੀ ਵੀ ਪਾਰਟੀ ਜਿਮਨੀ ਚੋਣ ਜਿੱਤੇਗੀ ਉਹ 2027 ਦਾ ਮੁੱਢ ਬੰਨ੍ਹੇਗੀ। ਕਿ 2027 ਦੇ ਵਿੱਚ ਸਰਕਾਰ ਤੁਹਾਡੀ ਬਣਦੀ ਏ, ਕਿ ਇਹ ਦੋਨਾਂ ਮੁੱਦਿਆਂ ਤੇ ਕੀ ਵਰਕ ਕਰੇਗੀ?
ਜਿੱਥੋਂ ਤੱਕ ਭਾਜੀ ਮੇਰਾ ਸਵਾਲ ਆ ਜਾਂ ਮੇਰੀ ਪਾਰਟੀ ਦਾ ਸਵਾਲ ਆ, ਦੇਖੋ ਮੈਂ ਗੁਰੂ ਘਰ ਨਾਲ ਰਿਲੇਟਡ ਪਰਿਵਾਰ ਦੇ ਵਿੱਚੋਂ ਆ। ਮੇਰੇ ਦਾਦਾ ਜੀ ਸਰਦਾਰ ਬਹਾਦਰ ਸਿੰਘ ਜੀ ਜਿਹੜੇ ਲੋਕਲ ਕਮੇਟੀ ਦੇ ਵਿੱਚ ਕੈਸ਼ੀਅਰ ਰਹੇ ਆ, ਮੈਂ ਉਹਨਾਂ ਦਾ ਪੋਤਰਾ ਵਾਂ। ਦੇਖੋ, ਮੇਰੇ ਪਿਤਾ ਜੀ, ਮੇਰੇ ਤਾਇਆ ਜੀ ਗੁਰੂ ਘਰ ਨਾਲ ਰਿਲੇਟਡ ਰਹੇ ਆ। ਦੇਖੋ, ਮੈਂ ਸਭ ਤੋਂ ਵੱਧ ਪਹਿਲ ਜਿਹੜੀ ਆ ਗੁਰੂ ਘਰ ਨੂੰ ਦਊਂਗਾ।
ਔਰ ਗੁਰੂ ਘਰ ਦੇ ਅਸੂਲਾਂ ਤੇ, ਗੁਰੂ ਗ੍ਰੰਥ ਸਾਹਿਬ ਦੇ ਅਸੂਲਾਂ ਤੇ ਚੱਲਣ ਦੀ ਕੋਸ਼ਿਸ਼ ਜਿਹੜੀ ਉਹ ਮੈਂ ਕਰਾਂਗਾ ਔਰ ਆਪਣੀ ਪਾਰਟੀ ਦੇ ਵਿੱਚ ਵੀ ਮਤਲਬ ਇਹ ਕਰਾਂਗਾ ਕਿ ਜਿਹੜਾ ਕੰਮ ਆ ਉਹ ਜੈਨੂਅਨ ਔਰ ਜਾਇਜ਼, ਜਿਹੜੀਆਂ ਬੇਅਦਬੀਆਂ ਹੋਈਆਂ ਜਾਂ ਜਿਹੜਾ ਹੋਰ ਆ, ਇਹ ਕੰਮ ਜਿਹੜਾ ਉਹ ਸਹੀ ਤਰੀਕੇ ਨਾਲ ਕੀਤਾ ਜਾਵੇ। ਮੈਂ ਆਪਣੀ ਪੂਰਨ ਕੋਸ਼ਿਸ਼ ਕਰਾਂਗਾ। ਜਿੱਥੋਂ ਤੱਕ ਸਵਾਲ ਹੈ ਕਿ ਕੈਪਟਨ ਸਾਹਿਬ ਨੇ ਸ੍ਰੀ ਗੁਟਕਾ ਸਾਹਿਬ ਦੀ ਸਹੁੰ ਖਾਧੀ ਹੈ, ਦੇਖੋ, ਹਰ ਇਨਸਾਨ ਚਾਹੁੰਦਾ ਕਿ ਮੈਂ ਇਨਸਾਫ ਕਰਾਂ। ਮੈਂ ਇਹ ਨਹੀਂ ਕਹਿੰਦਾ ਵੀ ਕੈਪਟਨ ਸਾਹਿਬ ਦੀ ਨਾ ਨੀਤੀ ਹੋਊ ਵੀ ਉਹ ਇਨਸਾਫ ਕਰਨ, ਪਰ ਜਦੋਂ ਕੋਈ ਫੈਸਲਾ ਲੈਣਾ ਹੁੰਦਾ, ਉੱਥੇ ਬਿਊਰੋਕ੍ਰੇਸੀ ਇਹ ਜਿਹੜੀ ਆ ਉਹ ਨਾਲ ਬੜੀ ਜ਼ਰੂਰੀ ਆ। ਹੋ ਸਕਦਾ ਉਹਨਾਂ ਦੀਆਂ ਕੋਈ ਮਜਬੂਰੀਆਂ ਹੋਣਗੀਆਂ ਜਾਂ ਕਰਪਸ਼ਨਾਂ ਇੰਨੀਆਂ ਕੁ ਹੈਵੀ ਹੋ ਚੁੱਕੀਆਂ ਕਿ ਉਹ ਸਹੀ ਇਨਸਾਫ ਦਿਵਾਉਣਾ ਹੋਵੇ ਤੇ ਉਹ ਜਿਹੜੇ ਬਿਊਰੋਕ੍ਰੇਸੀ ਆ ਉਹ ਇਨਸਾਨ ਨੂੰ ਸਹੀ ਤਰੀਕੇ ਦੇ ਕੰਮ ਨਾ ਕਰਨ ਦਿੰਦੀ ਹੋਵੇ ਜਾਂ ਨਾਲ ਨਾ ਚੱਲਦੀ ਹੋਵੇ ਜਾਂ ਉਹਨਾਂ ਦੀਆਂ ਭਾਵਨਾਵਾਂ ਕੋਈ ਗਲਤ ਹੋ ਗਈਆਂ ਹੋਣ, ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਪਬਲਿਕ ਨੇ ਰੱਖ ਦਿੱਤਾ। ਅੱਜ ਉਹ ਪਾਰਟੀ ਛੱਡ ਕੇ ਚਲੇ ਗਏ ਆ। ਪਾਰਟੀ ਛੱਡਣ ਦੇ ਨਾਲ ਨਾਲ ਉਹ ਜ਼ੀਰੋ ਹੋ ਕੇ ਬੈਠ ਗਏ ਆ। ਸੋ ਮੈਂ ਤੇ ਇਹ ਗੱਲ ਦਾ ਵਿਸ਼ਵਾਸ ਰੱਖਦਾ, ਜਿਹੜਾ ਬੰਦਾ ਗੁਰੂ ਘਰੋਂ ਭੱਜਦਾ ਜਾਂ ਉਹਦੇ ਅਸੂਲਾਂ ਤੋਂ ਭੱਜਦਾ, ਉਹ ਸਮਝੋ ਵੀ ਦੁਨੀਆ ਤੋਂ ਖਤਮ ਹੋਣ ਵਾਲੀ ਗੱਲ ਆ, ਉਹ ਸਾਈਡ ਤੇ ਹੋ ਕੇ ਬਹਿ ਜਾਂਦਾ, ਉਹਦੇ ਪੱਲੇ ਕੁਛ ਨਹੀਂ ਪੈਂਦਾ। ਮੈਂ ਆਪਣਾ ਕੋਸ਼ਿਸ਼ ਕਰਾਂਗਾ ਕਿ ਆਪਣੀ ਪਾਰਟੀ ਨੂੰ ਵੀ ਇਹਨਾਂ ਜਿਹੜੀਆਂ ਬੇਅਦਬੀਆਂ ਹੋਈਆਂ, ਜਿਹੜਾ ਨਸ਼ਾ ਇੰਨਾ ਵਧਿਆ, ਇਹ ਤੇ ਕੰਟਰੋਲ ਕੀਤਾ ਜਾਵੇ।
ਮੱਲਾ ਸਾਹਿਬ, ਕਾਂਗਰਸ ਦੇ ਵੀ ਕਾਫੀ ਆਗੂਆਂ ਨੇ ਦਾਅਵੇਦਾਰੀ ਪੇਸ਼ ਕੀਤੀ ਆ, ਉਹਨਾਂ ਦੇ ਵਿੱਚ ਤੁਸੀਂ ਵੀ ਦਾਅਵੇਦਾਰੀ ਪੇਸ਼ ਕੀਤੀ ਆ। ਹਾਈ ਕਮਾਂਡ ਤੁਹਾਨੂੰ ਟਿਕਟ ਦਿੰਦੀ ਆ ਜਾਂ ਦੂਜਿਆਂ ਨੂੰ ਟਿਕਟ ਦਿੰਦੀ ਆ, ਜੇ ਹਾਈ ਕਮਾਂਡ ਨੇ ਸਾਰਿਆਂ ਨੂੰ ਰੱਦ ਕਰਕੇ ਬਾਹਰੋਂ ਕੋਈ ਉਮੀਦਵਾਰ ਲਿਆ ਕੇ ਖੜ੍ਹਾ ਕਰ ਦਿੱਤਾ, ਕਿ ਇਹ ਜਿੰਨੇ ਵੀ ਆਗੂ ਨੇ ਕਿ ਬਗਾਵਤ ਕਰਨਗੇ ਕਿ ਜਾਂ ਉਹਦਾ ਸਾਥ ਦੇਣਗੇ?
ਦੇਖੋ ਜੀ, ਸਾਡੀ ਪਾਰਟੀ ਅਸੂਲਾਂ ਦੀ ਪਾਰਟੀ ਹੈ। ਸਾਡੇ ਅਸੂਲ ਇਹ ਆ, ਜੋ ਸਾਡੇ ਹਾਈ ਕਮਾਂਡ ਦਾ ਹੁਕਮ ਆਵੇਗਾ, ਸਾਡੇ ਸਿਰ ਮੱਥੇ ਤੇ ਆ। ਅਸੀਂ ਵਰਕਰ ਆ, ਸਾਡਾ ਫਰਜ਼ ਬਣਦਾ ਬੇਨਤੀ ਕਰੀਏ, ਪਾਰਟੀ ਨੂੰ ਥੱਲੜਾ ਲੈਵਲ ਸਾਰਾ ਸਹੀ ਦੱਸੀਏ। ਅਸੀਂ ਆਪਣਾ ਜੋ ਥੱਲੇ ਦਾ ਵਰਕ ਆ, ਉਹ ਅਸੀਂ ਆਪਣਾ ਬੇਨਤੀ ਕਰਾਂਗੇ, ਵਰਕ ਜਿਹੜਾ ਥੱਲੇ ਦਾ ਪਬਲਿਕ ਦੀ ਭਾਵਨਾ ਵਾ, ਉਹ ਦੱਸਾਂਗੇ ਵੀ ਹਲਕੇ 'ਚੋਂ ਉਮੀਦਵਾਰ ਦਿੱਤਾ ਜਾਵੇ। ਪਰ ਫਿਰ ਵੀ ਪਾਰਟੀ ਨੇ ਬਹੁਤ ਕੁਝ ਸੋਚਣਾ ਹੁੰਦਾ, ਕਿਉਂਕਿ ਬਾਈ ਇਲੈਕਸ਼ਨ ਆ, ਇਹ ਇਕੱਲੇ ਕਿਸੇ ਬੰਦੇ ਦੀ ਇਲੈਕਸ਼ਨ ਨਹੀਂ, ਪਾਰਟੀ ਸਮੁੱਚੀ ਨੇ ਰਲ ਕੇ ਲੜਨੀ ਆ। ਟਿਕਟ ਦੇਣਾ ਨਾ ਦੇਣਾ ਉਹ ਕੋਈ ਮਾਇਨੇ ਨਹੀਂ ਰਖਾਉਂਦਾ। ਹਰ ਵਰਕਰ ਦਾ ਫਰਜ਼ ਬਣਦਾ ਕਿ ਪਾਰਟੀ ਲਈ ਆਪਣੀ ਜਿੰਦ ਜਾਨ ਲਾਵੇ। ਹਾਂ, ਪਾਰਟੀ ਦੇ ਲੀਡਰ ਦਾ ਫਰਜ਼ ਬਣਦਾ ਕਿ ਉਹ ਸਮਝੇ ਵੀ ਇਸ ਇਨਸਾਨ ਨੇ ਪਾਰਟੀ ਲਈ ਆਹ ਆਹ ਕੁਰਬਾਨੀਆਂ ਕੀਤੀਆਂ, ਜਦੋਂ ਸਮਾਂ ਆਵੇ ਉਹਨੂੰ ਸਹੀ ਸਮੇਂ ਤੇ ਉਹਨੂੰ ਐਡਜਸਟ ਕੀਤਾ ਜਾਵੇ। ਕਿਸੇ ਨੂੰ ਵੀ ਪਾਰਟੀ ਟਿਕਟ ਦੇਵੇ, ਸਾਡਾ ਸਾਰਿਆਂ ਅੱਗੇ ਮੇਰੀ ਤੇ ਇਹੀ ਬੇਨਤੀ ਆ ਕਿ ਸਾਰੇ ਜਣੇ ਰਲ ਕੇ ਉਸ ਨੂੰ ਜਿਤਾਈਏ ਤਾਂ ਕਿ ਪਾਰਟੀ ਜਿੱਤੇ, ਨਾ ਕਿ ਵਿਸ਼ੇਸ਼ ਵਿਅਕਤੀ ਇਕੱਲਾ ਜਿੱਤੇ। ਵਿਸ਼ੇਸ਼ ਵਿਅਕਤੀ ਇਕੱਲਾ ਜਿਤਾ ਕੇ ਕੋਈ ਫਾਇਦਾ ਨਹੀਂ। ਜੇ ਪਾਰਟੀ ਜਿੱਤਦੀ ਆ, 27 ਦਾ ਮੁੱਢ ਬੱਝਦਾ। ਤੇ ਮੈਂ ਹਾਈ ਕਮਾਂਡ ਨੂੰ ਬੇਨਤੀ ਕਰਦਾ ਕਿ ਜਿਹਨੂੰ ਵੀ ਤੁਸੀਂ ਟਿਕਟ ਦਿਓਗੇ, ਦਿਨ ਰਾਤ ਇੱਕ ਕਰ ਦਿਆਂਗੇ, ਪਰਵਾਹ ਨਹੀਂ ਕਿਸੇ ਗੱਲ ਦੀ, ਹਰ ਪੱਖੋਂ ਨਾਲ।
ਤਰਨਤਾਰਨ ਹਲਕਾ ਵਾਸੀਆਂ ਨੂੰ ਕੀ ਅਪੀਲ ਤੇ ਮੈਸੇਜ ਰਹੇਗਾ ਲਾਸਟ ਦੇ ਵਿੱਚ?
ਮੈਂ ਸਾਰੇ ਵੋਟਰਾਂ, ਵਰਕਰਾਂ, ਭੈਣ ਭਰਾਵਾਂ ਨੂੰ ਇਹੀ ਅਪੀਲ ਕਰਦਾ ਕਿ ਦੇਖੋ, ਕਾਂਗਰਸ ਪਾਰਟੀ ਇੱਕ ਅਜਿਹੀ ਪਾਰਟੀ ਆ ਜਿਹੜਾ ਗਰੀਬ ਦਾ, ਵਿਚਾਲੜੇ ਵਰਗ ਦਾ ਤੇ ਅਮੀਰ ਦਾ ਵੀ ਫਾਇਦਾ ਤੱਕਦੀ ਆ ਔਰ ਸਾਰਿਆਂ ਨੂੰ ਜਗ੍ਹਾ ਜਗ੍ਹਾ ਤੇ ਰੱਖਦੀ ਆ ਔਰ ਸਾਰਿਆਂ ਬਾਰੇ ਸੋਚਦੀ ਆ। ਤੇ ਉਹ ਮਤਲਬ ਆਪਣੇ ਇਹ BJP ਜਾਂ ਦੂਜੀਆਂ ਪਾਰਟੀਆਂ ਵਾਂਗੂ ਨਹੀਂ ਵੀ ਇਕੱਲਾ ਪੈਸੇ ਨੂੰ ਹੀ ਮੁੱਖ ਰੱਖਦੀ ਆ। ਇਸ ਕਰਕੇ ਮੈਂ ਤੇ ਬੇਨਤੀ ਕਰੂੰਗਾ ਇਹਨਾਂ ਸਾਰੇ ਭਰਾਵਾਂ ਨੂੰ ਵੀ ਕਾਂਗਰਸ ਪਾਰਟੀ ਨੂੰ ਜਿਤਾਓ ਤਾਂ ਕਿ ਆਉਣ ਵਾਲਾ ਦੇਸ਼ ਦਾ ਭਵਿੱਖ ਜਿਹੜਾ ਉਹ ਸਹੀ ਚੱਲ ਸਕੇ।
ਸੋ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਹਾਡੀ ਬਹੁਤ ਮਿਹਰਬਾਨੀ, ਤੁਸੀਂ ਆਏ, ਮੇਰੇ ਵਿਚਾਰ ਕੀਤੇ, ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ।
ਇਹ ਸਨ ਸੀਨੀਅਰ ਕਾਂਗਰਸ ਆਗੂ ਸਰਪੰਚ ਮੱਲਾ ਜੀ, ਜਿਹੜੇ ਲੰਬੇ ਸਮੇਂ ਤੋਂ ਕਾਂਗਰਸ ਦੇ ਨਾਲ ਜੁੜੇ ਨੇ। ਲਾਸਟ ਦੇ ਵਿੱਚ ਇਹਨਾਂ ਨੇ ਇੱਕ ਬਹੁਤ ਵਧੀਆ ਗੱਲ ਆਖੀ ਆ, ਬਣਦੀ ਵੀ ਆ। ਜਿਹੜਾ ਚੰਗਾ ਆਗੂ ਆ ਨਾ, ਜਿਹੜਾ ਚੰਗਾ ਵਰਕਰ ਆ, ਉਹ ਇਹੀ ਸੋਚ ਰੱਖਦਾ ਏ। ਇਹਨਾਂ ਨੇ ਲਾਸਟ ਦੇ ਵਿੱਚ ਆਖੀ ਆ ਕਿ ਚਾਹੇ ਹਲਕੇ ਦੇ ਵਿੱਚੋਂ ਟਿਕਟ ਮਿਲੇ, ਚਾਹੇ ਕਿਸੇ ਬਾਹਰੀ ਨੂੰ ਟਿਕਟ ਮਿਲੇ, ਸਾਡਾ ਫਰਜ਼ ਪਹਿਲ ਦੇ ਆਧਾਰ ਤੇ ਬਣਦਾ ਏ ਕਿ ਉਸ ਨੂੰ ਜਿਤਾਉਣਾ। ਅਸੀਂ ਪਾਰਟੀ ਨੂੰ ਜਿਤਾਉਣਾ ਏ, ਨਾ ਕਿ ਉਹਨਾਂ ਨੂੰ ਜਿਤਾਉਣਾ ਏ। ਅਗਰ ਜੇ ਪਾਰਟੀ ਜਿੱਤਦੀ ਆ ਤੇ 2027 ਦਾ ਮੁੱਢ ਬੱਝੇਗਾ। ਸੋ ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ GDS news channel ਦੇ ਨਾਲ। ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।